ਅਰਾਵਲੀ ਨਹੀਂ ਤਾਂ ਪਾਣੀ ਨਹੀਂ। ਅਰਾਵਲੀ ਨਹੀਂ ਤਾਂ ਖੇਤੀ ਨਹੀਂ। ਅਰਾਵਲੀ ਨਹੀਂ ਤਾਂ ਜੀਵਨ ਨਹੀਂ। ਜੇ ਅਰਾਵਲੀ ਨਾ ਬਚੇ ਤਾਂ ਉੱਤਰੀ ਭਾਰਤ ਰੇਗਿਸਤਾਨ ਬਣ ਜਾਵੇਗਾ। ਪੂਰੀ ਉੱਤਰੀ ਭਾਰਤ ਦਾ ਕਲਾਈਮੇਟ ਕੋਲੈਪਸ ਹੋ ਜਾਵੇਗਾ। ਪਰ ਅਰਾਵਲੀ ਖਤਰੇ ਦੇ ਵਿੱਚ ਕਿਉਂ ਹੈ? ਅਸਲ ਵਿੱਚ ਸੁਪਰੀਮ ਕੋਰਟ ਨੇ 20 ਨਵੰਬਰ 2025 ਨੂੰ ਫੈਸਲਾ ਸੁਣਾਇਆ ਕਿ ਸਿਰਫ 100 ਮੀਟਰ ਤੋਂ ਉੱਚੀਆਂ ਪਹਾੜੀਆਂ ਨੂੰ ਹੀ ਅਰਾਵਲੀ ਪਰਬਤਮਾਲਾ ਦਾ ਹਿੱਸਾ ਮੰਨਿਆ ਜਾਵੇ। ਅਸਲ ਵਿੱਚ ਇਸ ਫੈਸਲੇ ਵਿੱਚ ਕੋਈ ਬੁਰਾਈ ਨਹੀਂ ਹੈ, ਪਰ ਇਸ ਫੈਸਲੇ ਤੋਂ ਬਾਅਦ ਜੋ ਕੁਝ ਹੋ ਸਕਦਾ ਹੈ, ਸਵਾਲ ਉਸ ਨੂੰ ਲੈ ਕੇ। ਲੋਕਾਂ ਨੂੰ ਲੱਗਦਾ ਹੈ ਕਿ ਇਸ ਫੈਸਲੇ ਤੋਂ ਬਾਅਦ ਅਰਾਵਲੀ ਦੇ ਵਿੱਚ ਮਾਈਨਿੰਗ ਵੱਧ ਜਾਵੇਗੀ। 100 ਮੀਟਰ ਤੋਂ ਘੱਟ ਉੱਚਾ ਅਰਾਵਲੀ ਦਾ ਖੇਤਰ ਮਾਈਨਿੰਗ ਮਾਫੀਆ ਦੇ ਹੱਥੀਂ ਚੜ੍ਹ ਜਾਵੇਗਾ ਤੇ ਇਸ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੱਡਾ ਨੁਕਸਾਨ ਹੋਵੇਗਾ। ਹਾਲਾਂਕਿ ਵਿਰੋਧ ਤੋਂ ਬਾਅਦ ਸੁਪਰੀਮ ਕੋਰਟ ਨੇ ਫਿਲਹਾਲ ਆਪਣੇ ਇਸ ਫੈਸਲੇ ਤੇ ਰੋਕ ਲਗਾ ਦਿੱਤੀ ਹੈ, ਪਰ ਜਾਣ ਲੈਂਦੇ ਹਾਂ ਕਿ ਜੇ ਅਰਾਵਲੀ ਨਾ ਬਚੇ ਤਾਂ ਕੀ ਹੋਵੇਗਾ। ਅਰਾਵਲੀ ਦੇਸ਼ ਦੀ ਸਭ ਤੋਂ ਪੁਰਾਣੀ ਪਰਬਤਮਾਲਾ ਹੈ, ਜੋ ਗੁਜਰਾਤ, ਰਾਜਸਥਾਨ, ਹਰਿਆਣਾ ਹੁੰਦੇ ਹੋਏ ਦਿੱਲੀ ਪਹੁੰਚਦੀ ਹੈ। ਇਹ ਲਗਭਗ 800 ਕਿਲੋਮੀਟਰ ਲੰਬੀ ਕੰਧ ਵਾਂਗ ਹੈ, ਜੋ ਥਾਰ ਰੇਗਿਸਤਾਨ ਅਤੇ ਮੈਦਾਨੀ ਇਲਾਕਿਆਂ ਵਿਚਾਲੇ ਖੜੀ ਹੈ, ਤਾਂ ਜੋ ਦਿੱਲੀ ਅਤੇ ਉੱਤਰ ਪ੍ਰਦੇਸ਼ ਦੇ ਜੋ ਲੋਕ ਨੇ ਉਹ ਚੈਨ ਦਾ ਸਾਹ ਲੈ ਸਕਣ। ਇਸ ਨੂੰ ਦਿੱਲੀ ਦੇ ਲੰਗਸ ਜਾਣੀ ਕਿ ਫੇਫੜੇ ਵੀ ਕਿਹਾ ਜਾਂਦਾ ਹੈ। ਜਿਵੇਂ ਹਿਮਾਲਿਆ ਸੈਂਟਰਲ ਏਸ਼ੀਆ ਦੀਆਂ ਠੰਡੀਆਂ ਹਵਾਵਾਂ ਨੂੰ ਰੋਕਦਾ ਹੈ, ਉਸੇ ਤਰ੍ਹਾਂ ਅਰਾਵਲੀ ਥਾਰ ਰੇਗਿਸਤਾਨ ਤੋਂ ਆਉਣ ਵਾਲੀਆਂ ਗਰਮ, ਖੁਸ਼ਕ ਅਤੇ ਰੇਤੀਲੀਆਂ ਹਵਾਵਾਂ ਨੂੰ ਦਿੱਲੀ NCR ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪਹੁੰਚਣ ਤੋਂ ਰੋਕਦਾ ਹੈ। ਗਰਾਊਂਡ ਵਾਟਰ ਰਿਚਾਰਜ ਵਿੱਚ ਵੀ ਇਸ ਦਾ ਵੱਡਾ ਰੋਲ ਹੈ। ਇਸ ਵਿੱਚੋਂ ਸਾਬਰਮਤੀ, ਲੂਨੀ, ਬਨਾਸ ਵਰਗੀਆਂ ਨਦੀਆਂ ਨਿਕਲਦੀਆਂ ਨੇ। ਅਰਾਵਲੀ ਪਹਾੜੀਆਂ ਹਿਮਾਲਿਆ ਤੋਂ 3.2 ਬਿਲੀਅਨ ਸਾਲ ਪੁਰਾਣੀਆਂ ਨੇ। ਇਸ ਨੂੰ ਪੂਰੇ ਏਸ਼ੀਆ ਦੇ ਅੰਦਰ ਨੈਚੁਰਲ ਪ੍ਰੋਟੈਕਟਰ ਕਿਹਾ ਜਾਂਦਾ ਹੈ, ਯਾਨੀ ਕਿ ਕੁਦਰਤੀ ਸ਼ੀਲਡ। ਇਸ ਪੂਰੀ ਪਰਬਤਮਾਲਾ 'ਚ 1000 ਤੋਂ ਜ਼ਿਆਦਾ ਕਿਸਮ ਦੇ ਜਾਨਵਰ, 350 ਤੋਂ ਜ਼ਿਆਦਾ ਪੰਛੀ ਪ੍ਰਜਾਤੀਆਂ ਰਹਿੰਦੀਆਂ ਨੇ। ਸਾਲ 1999 ਤੋਂ 2010 ਵਿੱਚ ਗੁੜਗਾਉਂ ਤੇ ਫਰੀਦਾਬਾਦ ਦੇ ਵਿੱਚ ਜਦੋਂ ਵਾਟਰ ਕ੍ਰਾਈਸਿਸ ਆਇਆ, ਉਦੋਂ ਅਰਾਵਲੀ ਨੇ 60 ਤੋਂ 70% ਪਾਣੀ ਗੁੜਗਾਉਂ ਨੂੰ ਦਿੱਤਾ। ਉਸ ਤੋਂ ਪਹਿਲਾਂ 1985 ਅਤੇ 1995 ਤੱਕ ਅਲਵਰ ਵਿੱਚ ਜਦੋਂ ਪੰਜ ਨਦੀਆਂ ਸੁੱਕ ਗਈਆਂ ਸੀ, ਤਾਂ ਅਰਾਵਲੀ ਦੇ ਸਲੋਪ ਉੱਤੇ ਡੈਮ ਬਣਾ ਕੇ 1000 ਪਿੰਡਾਂ ਨੂੰ ਸੁੱਕਣ ਤੋਂ ਬਚਾਇਆ ਗਿਆ ਸੀ। ਕੁੱਲ ਮਿਲਾ ਕੇ ਜੇ ਅਰਾਵਲੀ ਨਾ ਹੋਵੇ ਤਾਂ ਰੇਗਿਸਤਾਨ ਰਾਜਸਥਾਨ ਤੋਂ ਦਿੱਲੀ ਤੱਕ ਫੈਲ ਜਾਵੇਗਾ। ਰਤੀਲੇ ਤੂਫਾਨ ਆਉਣਗੇ, ਮੀਂਹ ਘਟ ਜਾਣਗੇ, ਭੂਮੀ ਹੇਠਾਂ ਵਾਟਰ ਰਿਚਾਰਜ ਰੁਕ ਜਾਵੇਗਾ, ਧਰਤੀ ਹੇਠਲਾ ਪਾਣੀ ਸੁੱਕ ਜਾਵੇਗਾ, ਪਾਣੀ ਦਾ ਸੰਕਟ ਵਧੇਗਾ, ਖੇਤੀ ਨਸ਼ਟ ਹੋ ਜਾਵੇਗੀ, ਕਿਸਾਨਾਂ ਦਾ ਉਜਾੜਾ ਹੋਵੇਗਾ, ਪਸ਼ੂ ਪਾਲਣ ਘਟੇਗਾ, ਜੰਗਲ ਖਤਮ ਹੋ ਜਾਣਗੇ, ਜੰਗਲੀ ਜੀਵ ਅਲੋਪ ਹੋ ਜਾਣਗੇ, ਪੂਰੇ ਉੱਤਰੀ ਭਾਰਤ ਦੇ ਵਿੱਚ ਸੋਕਾ ਫੈਲ ਜਾਵੇਗਾ। ਜੇ ਅਰਾਵਲੀ ਨਾ ਬਚੇ ਤਾਂ ਜੀਵਨ ਵੀ ਨਹੀਂ ਬਚੇਗਾ।